ਸਾਰੇ ਸਾਥੀਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ ਪਿਆਰੇ ਸਾਥੀਓ। ਜਿਵੇਂ ਕਿ ਆਪਣਾ ਸਵਾਧਿਆਇ ਚੱਲ ਰਿਹਾ ਹੈ ਇੱਕ ਯੋਗੀ ਦੀ ਆਤਮ ਕਥਾ ਦਾ, ਤਾਂ ਅੱਜ ਆਪਾਂ ਪਹੁੰਚੇ ਹਾਂ ਉਹਦੇ ਚਾਲੀਵੇਂ ਅਧਿਆਇ ਤੇ, ਜਿਹਦਾ ਸ਼ੀਰਸ਼ਕ ਹੈ ਮੇਰੀ ਭਾਰਤ ਵਾਪਸੀ। ਇਹ ਅੱਧਾ ਅਧਿਆਇ ਆਪਾਂ ਸਾਥੀਓ ਪਿਛਲੇ ਵੀਡੀਓ ਦੌਰਾਨ ਕੀਤਾ ਸੀ ਤੇ ਹੁਣ ਆਪਾਂ ਅੱਗੇ ਚੱਲਦੇ ਹਾਂ। ਜਿਵੇਂ ਕਿ ਪਿਛਲੇ ਵੀਡੀਓ ਦੌਰਾਨ ਸ਼੍ਰੀ ਯੋਗਾਨੰਦ ਜੀ ਜੋ ਨੇ ਭਾਰਤ ਵਾਪਸ ਆ ਚੁੱਕੇ ਨੇ ਤੇ ਉੱਥੇ ਉਹਨਾਂ ਦਾ ਬਹੁਤ ਹੀ ਵਧੀਆ ਸਵਾਗਤ ਕੀਤਾ ਜਾਂਦਾ ਹੈ। ਉਹ ਆਪਣੇ ਗੁਰੂ ਸਾਹਿਬ ਨੂੰ ਮਿਲਣ ਜਾਂਦੇ ਨੇ ਤੇ ਉਹ ਵਰਣਨ ਜਿਹੜਾ ਹੈਗਾ ਉਹਨਾਂ ਦੇ ਸਕੱਤਰ ਜਿਹੜੇ ਨਾਲ ਆਏ ਨੇ ਸ਼੍ਰੀ ਰਾਈਟ, ਉਹ ਉਹਨਾਂ ਦੇ ਦੁਆਰਾ ਫਿਰ ਕੀਤਾ ਗਿਆ ਕਿ ਕਿੱਦਾਂ ਲੱਗਿਆ ਉਹਨਾਂ ਨੂੰ ਮਿਲ ਕੇ ਸ਼੍ਰੀ ਯੁਕਤੇਸ਼ਵਰ ਗਿਰੀ ਜੀ ਨੂੰ। ਤੇ ਹੁਣ ਆਪਾਂ ਅੱਗੇ ਚੱਲਦੇ ਹਾਂ। ਅੱਗੇ ਹੁਣ ਕਹਿੰਦੇ ਨੇ ਯੋਗਾਨੰਦ ਜੀ, ਕਹਿੰਦੇ ਹੁਣ ਮੈਂ ਸ਼੍ਰੀ ਰਾਮਪੁਰ ਤੇ ਕੋਲਕਾਤਾ ਤੋਂ ਜਿਉਂ ਹੀ ਕਹਿੰਦੇ ਵਿਹਲਾ ਹੋਇਆ ਤਾਂ ਮੈਂ ਸ਼੍ਰੀ ਰਾਈਟ ਨਾਲ ਰਾਂਚੀ ਵਾਸਤੇ ਰਵਾਨਾ ਹੋ ਗਿਆ। ਤੇ ਰਾਂਚੀ 'ਚ ਆਪਾਂ ਜਾਣਦੇ ਹੀ ਹਾਂ, ਉਹਨਾਂ ਨੇ ਸਕੂਲ ਖੋਲ੍ਹਿਆ ਹੋਇਆ ਸੀ ਬੱਚਿਆਂ ਲਈ, ਤਾਂ ਉੱਥੇ ਜਾਂਦੇ ਨੇ। ਕਹਿੰਦੇ ਕਿੰਨਾ ਸ਼ਾਨਦਾਰ ਸਵਾਗਤ ਹੋਇਆ ਸਾਡਾ, ਇੱਕਦਮ ਕਹਿੰਦੇ ਦਿਲ ਨੂੰ ਟੁੰਬਣ ਵਾਲਾ। ਕਹਿੰਦੇ ਮੇਰੀ ਪੰਦਰਾਂ ਵਰਿਆਂ ਦੀ ਗੈਰ ਹਾਜ਼ਰੀ 'ਚ ਸਕੂਲ ਦਾ ਝੰਡਾ ਲਹਿਰਾਉਂਦਾ ਰੱਖਣ ਵਾਲੇ ਨਿਰਸਵਾਰਥੀ ਅਧਿਆਪਕਾਂ ਨੂੰ ਗਲੇ ਲਾਉਂਦਿਆਂ ਮੇਰੀਆਂ ਅੱਖਾਂ ਛਲਛਲਾ ਆਈਆਂ। ਕਹਿੰਦੇ ਆਸ਼ਰਮ ਵਾਸੀ ਵਿਦਿਆਰਥੀਆਂ ਤੇ ਹਰ ਰੋਜ਼ ਘਰੋਂ ਆ ਕੇ ਪੜ੍ਹਨ ਵਾਲੇ ਵਿਦਿਆਰਥੀਆਂ ਦੇ ਚਮਕਦੇ ਚਿਹਰੇ ਤੇ ਮਿੱਠੀਆਂ ਮੁਸਕਰਾਹਟਾਂ ਉਹਨਾਂ ਦੇ ਯੋਗ ਦੀ ਸਿਖਲਾਈ ਤੇ ਸੁਚੱਜੀ ਪੜ੍ਹਾਈ ਦੀ ਗਵਾਹੀ ਭਰ ਰਹੀਆਂ ਸੀ। ਪਰ ਅਫਸੋਸ, ਅੱਗੇ ਉਹ ਕਹਿੰਦੇ ਨੇ, ਕਹਿੰਦੇ ਸਭ ਕੁਝ ਦੇ ਬਾਵਜੂਦ ਜਿਹੜਾ ਰਾਂਚੀ ਸਕੂਲ ਆ ਉਹ ਆਰਥਿਕ ਪੱਖੋਂ ਸੰਕਟ ਨਾਲ ਘਿਰਿਆ ਹੋਇਆ ਸੀਗਾ। ਕਹਿੰਦੇ ਜਿਹੜਾ ਕਾਸਿਮ ਬਾਜ਼ਾਰ ਦਾ ਪੁਰਾਣਾ ਮਹਾਰਾਜਾ ਸੀ ਮਣਿੰਦਰ ਚੰਦਰ ਨੰਦੀ, ਉਹਨਾਂ ਦਾ ਜਿਹੜਾ ਰਾਜ ਮਹਿਲ ਸੀਗਾ ਉਹ ਸਕੂਲ ਦੀ ਇਮਾਰਤ ਬਣ ਚੁੱਕਿਆ ਸੀ ਤੇ ਉਹਨਾਂ ਨੇ ਕਈ ਵਾਰ ਕਹਿੰਦੇ ਦਿਲ ਖੋਲ ਕੇ ਦਾਨ ਵੀ ਦਿੱਤਾ ਸੀ। ਪਰ ਹੁਣ ਕਿਉਂਕਿ ਕਹਿੰਦੇ ਉਹ ਮਹਾਰਾਜਾ ਜਿਹੜੇ ਨੇ ਉਹ ਸਵਰਗ ਸਿਧਾਰ ਚੁੱਕੇ ਸੀਗੇ, ਇਸ ਕਰਕੇ ਕਹਿੰਦੇ ਲੋੜੀਂਦਾ ਮਾਇਕ ਸਹਿਯੋਗ ਮਿਲ ਨਹੀਂ ਰਿਹਾ ਸੀ, ਤਾਂ ਕਰਕੇ ਸਕੂਲ ਦੀਆਂ ਅਨੇਕਾਂ ਪਰਉਪਕਾਰੀ ਸਕੀਮਾਂ ਜਿਹੜੀਆਂ ਨੇ ਉਹ ਸੰਕਟ 'ਚ ਘਿਰ ਗਈਆਂ ਸੀਗੀਆਂ। ਹੁਣ ਉਹ ਕਹਿੰਦੇ ਫਿਰ ਮੈਂ ਕਹਿੰਦੇ ਮੁਲਾਕਾਤ ਕੀਤੀ ਕਾਸਿਮ ਬਾਜ਼ਾਰ ਦੇ ਨੌਜਵਾਨ ਯੁਵਰਾਜ ਨਾਲ ਤੇ ਆਪਣੇ ਪਿਤਾ ਜੀ ਨੂੰ ਵੀ ਕਹਿੰਦੇ ਆਰਥਿਕ ਸਹਾਇਤਾ ਕਰਨ ਵਾਸਤੇ ਬੇਨਤੀ ਕੀਤੀ। ਤੇ ਹੁਣ ਕਹਿੰਦੇ ਇਹਦਾ ਨਤੀਜਾ ਇਹ ਹੋਇਆ ਵੀ ਰਾਂਚੀ ਸਕੂਲ ਦੀ ਲੜਖੜਾਉਂਦੀ ਆਰਥਿਕਤਾ ਦੀ ਨੀਂਹ ਮਜ਼ਬੂਤ ਹੋਣ ਲੱਗੀ ਤੇ ਸਮੇਂ ਸਿਰ ਮੇਰੇ ਅਮਰੀਕੀ ਸ਼ਾਗਿਰਦਾਂ ਦੀ ਵੀ ਕਹਿੰਦੇ ਕਾਫੀ ਆਰਥਿਕ ਸਹਾਇਤਾ ਪਹੁੰਚ ਗਈ। ਹੁਣ ਕਹਿੰਦੇ ਭਾਰਤ ਵਾਪਸ ਆਉਣ ਦੇ ਕੁਝ ਹੀ ਮਹੀਨਿਆਂ 'ਚ ਕਹਿੰਦੇ ਮੈਂ ਰਾਂਚੀ ਸਕੂਲ ਦੀ ਕਾਨੂੰਨੀ ਤੌਰ ਤੇ ਰਜਿਸਟਰੀ ਜਿਹੜੀ ਉਹ ਕਰਵਾਤੀ। ਤੇ ਮੇਰੇ ਸੁਪਨੇ ਨੂੰ ਕਹਿੰਦੇ ਉੱਨੀ ਸੌ ਸਤਾਰਾਂ 'ਚ ਸਿਰਫ ਸੱਤ ਵਿਦਿਆਰਥੀਆਂ ਨਾਲ ਇਸ ਸਕੂਲ ਦੀ ਇਮਾਰਤ ਮੈਂ ਸ਼ੁਰੂ ਹੈ ਜਿਹੜੀ ਉਹ ਕਹਿੰਦੇ ਕੀਤੀ ਸੀਗੀ ਤੇ ਅੱਜ ਇਹ ਇੰਨਾ ਵੱਡਾ ਬਣ ਚੁੱਕਿਆ ਸੀਗਾ ਸਕੂਲ। ਹੁਣ ਅੱਗੇ ਉਹ ਕਹਿੰਦੇ ਨੇ ਯੁੱਗ ਦਾ ਸਤਸੰਗ ਬ੍ਰਹਮਚਾਰਿਆ ਸਕੂਲ ਪ੍ਰਾਇਮਰੀ ਤੇ ਹਾਈ ਸਕੂਲ ਦੀਆਂ ਜਮਾਤਾਂ ਜਿਹੜੀਆਂ ਉਹ ਖੁੱਲੇ ਅਸਮਾਨ ਥੱਲੇ ਲਾਉਂਦਾ ਹੈ। ਜਿਹੜੇ ਵਿਦਿਆਰਥੀ ਸਕੂਲ ਦੇ ਵਿੱਚ ਰਹਿੰਦੇ ਨੇ ਤੇ ਜਿਹੜੇ ਵਿਦਿਆਰਥੀ ਹਰ ਰੋਜ਼ ਘਰੋਂ ਪੜ੍ਹਨ ਵਾਸਤੇ ਆਉਂਦੇ ਨੇ, ਸਾਰਿਆਂ ਨੂੰ ਹੀ ਕੋਈ ਨਾ ਕੋਈ ਪੇਸ਼ੇਵਰਾਨਾ ਸਿਖਲਾਈ ਉੱਥੇ ਦਿੱਤੀ ਜਾਂਦੀ ਹੈ ਸਕੂਲ ਦੇ ਵਿੱਚ।
ਵਿਦਿਆਰਥੀ ਕਹਿੰਦੇ ਆਪਣੇ ਚੋਂ ਆਪ ਹੀ ਬਣਾਈਆਂ ਗਈਆਂ ਸੰਮਤੀਆਂ ਦੁਆਰਾ ਹੀ ਕੰਮਾਂ ਦਾ ਸੰਚਾਲਨ ਕਰਦੇ ਨੇ। ਆਪਣੇ ਅਧਿਆਪਕ ਜੀਵਨ ਦੇ ਸ਼ੁਰੂ 'ਚ ਹੀ ਕਹਿੰਦੇ ਮੈਨੂੰ ਇਹ ਗੱਲ ਸਮਝ ਆ ਗਈ ਸੀ ਵੀ ਬੱਚਿਆਂ ਨੂੰ, ਅਧਿਆਪਕਾਂ ਨੂੰ ਚਲਾਕੀ ਨਾਲ ਬੁੱਧੂ ਬਣਾਉਣ 'ਚ ਬੜਾ ਮਜ਼ਾ ਆਉਂਦਾ ਹੈ। ਕਹਿੰਦੇ ਜਦ ਕਿ ਸਾਥੀ ਵਿਦਿਆਰਥੀਆਂ ਦੁਆਰਾ ਬਣਾਏ ਗਏ ਨਿਯਮਾਂ ਦੀ ਪਾਲਣਾ ਉਹ ਖੁਸ਼ੀ-ਖੁਸ਼ੀ ਕਰਦੇ ਨੇ। ਕਹਿੰਦੇ ਕਿਉਂਕਿ ਆਪ ਵੀ ਮੈਂ ਕਦੇ ਕੋਈ ਆਦਰਸ਼ ਵਿਦਿਆਰਥੀ ਰਿਹਾ ਨਹੀਂ ਸੀਗਾ, ਇਸ ਲਈ ਕਹਿੰਦੇ ਬੱਚਿਆਂ ਦੀਆਂ ਸਾਰੀਆਂ ਸ਼ਰਾਰਤਾਂ ਤੇ ਸਮੱਸਿਆਵਾਂ ਨਾਲ ਮੈਨੂੰ ਪੂਰੀ ਪੂਰੀ ਹਮਦਰਦੀ ਰਹਿੰਦੀ ਸੀ। ਬੱਚਿਆਂ ਨੂੰ ਕਹਿੰਦੇ ਖੇਡਾਂ 'ਚ ਵੀ ਹੌਸਲਾ ਅਫਜ਼ਾਈ ਕੀਤੀ ਜਾਂਦੀ ਹੈ। ਉੱਥੇ ਖੇਡਾਂ ਦੇ ਮੈਦਾਨ ਹਾਕੀ ਤੇ ਫੁੱਟਬਾਲ ਦੇ ਅਭਿਆਸ ਮੁਕਾਬਲਿਆਂ ਨਾਲ ਗੂੰਜਦੇ ਰਹਿੰਦੇ ਨੇ। ਮੁਕਾਬਲਿਆਂ 'ਚ ਕਹਿੰਦੇ ਰਾਂਚੀ ਸਕੂਲ ਦੇ ਵਿਦਿਆਰਥੀ ਅਕਸਰ ਹੀ ਕੱਪ ਜਿੱਤ ਕੇ ਲਿਆਉਂਦੇ ਨੇ। ਤੇ ਵਿਦਿਆਰਥੀਆਂ ਨੂੰ ਆਪਣੀ ਇੱਛਾ ਸ਼ਕਤੀ ਨਾਲ ਮਾਸਪੇਸ਼ੀਆਂ 'ਚ ਤਾਕਤ ਸੰਚਾਰ ਕਰਨ ਦੀ ਯੋਗ ਦਾ ਕਸਰਤ ਦੀ ਤਕਨੀਕ ਵੀ ਸਿਖਾਈ ਜਾਂਦੀ ਆ। ਹੁਣ ਅੱਗੇ ਦੱਸਦੇ ਨੇ, ਕਹਿੰਦੇ ਯੋਗ ਦਾ ਕਸਰਤ ਤਕਨੀਕ 'ਚ ਮਾਨਸਿਕ ਸ਼ਕਤੀ ਨਾਲ ਸਰੀਰ ਦੇ ਕਿਸੇ ਵੀ ਹਿੱਸੇ 'ਚ ਪ੍ਰਾਣ ਸ਼ਕਤੀ ਦਾ ਸੰਚਾਰ ਕੀਤਾ ਜਾ ਸਕਦਾ ਹੈ। ਉਹਨਾਂ ਨੂੰ ਕਹਿੰਦੇ ਯੋਗ ਆਸਨ, ਤਲਵਾਰ ਤੇ ਲਾਠੀ ਚਲਾਉਣਾ ਵੀ ਸਿਖਾਇਆ ਜਾਂਦਾ ਹੈ। ਤੇ ਮੁੱਢਲੀ ਚਿਕਿਤਸਾ ਸਿਖਲਾਈ ਪ੍ਰਾਪਤ ਵਿਦਿਆਰਥੀਆਂ ਨੇ ਹੜ੍ਹ ਤੇ ਕਹਿੰਦੇ ਅਕਾਲ ਆਦਿ ਜਦੋਂ ਸੰਕਟਕਾਲੀਨ ਸਮਾਂ ਹੁੰਦਾ ਹੈਗਾ ਤਾਂ ਕਹਿੰਦੇ ਏਦਾਂ ਵੀ ਉਹਨਾਂ ਨੇ ਸੂਬੇ ਦੇ ਲੋਕਾਂ ਦੀ ਸੇਵਾ ਕੀਤੀ ਹੈ। ਵਿਦਿਆਰਥੀ ਕਹਿੰਦੇ ਬਾਗਬਾਨੀ ਕਰਦੇ ਨੇ ਤੇ ਆਪਣੇ ਵਾਸਤੇ ਸਬਜ਼ੀਆਂ ਵੀ ਉਹ ਆਪ ਹੀ ਪੈਦਾ ਕਰ ਲੈਂਦੇ ਨੇ। ਕਹਿੰਦੇ ਕੋਲ, ਸੰਥਾਲ ਤੇ ਮੁੰਡਾ ਆਦਿ ਸੂਬੇ ਦੀਆਂ ਜਿਹੜੇ ਜਨਜਾਤੀਆਂ ਸੀ ਉਹਨਾਂ ਸੂਬੇ ਦੀਆਂ, ਉਹਨਾਂ ਵਾਸਤੇ ਕਹਿੰਦੇ ਮੁੱਢਲੀ ਜਿਹੜੀ ਵਿੱਦਿਆ ਉਹ ਹਿੰਦੀ ਦੇ ਵਿੱਚ ਦਿੱਤੀ ਜਾਂਦੀ ਆ। ਕੇਵਲ ਕਹਿੰਦੇ ਲੜਕੀਆਂ ਵਾਸਤੇ ਜਮਾਤਾਂ ਆਸ-ਪਾਸ ਦੇ ਪਿੰਡਾਂ 'ਚ ਚਲਾਈਆਂ ਜਾਂਦੀਆਂ ਨੇ। ਹੁਣ ਇੱਥੇ ਉਹ ਕਹਿੰਦੇ ਕਹਿੰਦੇ ਰਾਂਚੀ ਸਕੂਲ ਦੀ ਇੱਕੋ ਇੱਕ ਖਾਸੀਅਤ ਇਹ ਹੈ ਵੀ ਇੱਥੇ ਕਿਰਿਆ ਯੋਗ ਦੀ ਦੀਖਿਆ ਵੀ ਦਿੱਤੀ ਜਾਂਦੀ ਹੈ ਤੇ ਵਿਦਿਆਰਥੀ ਨਿਯਮਿਤ ਅਧਿਆਤਮਿਕ ਅਭਿਆਸ ਤੇ ਗੀਤਾ ਪਾਠ ਕਰਦੇ ਨੇ। ਤੇ ਉਹਨਾਂ ਨੂੰ ਉਪਦੇਸ਼ ਤੇ ਪ੍ਰਤੱਖ ਉਦਾਹਰਨਾਂ ਦੁਆਰਾ ਸਾਦਗੀ, ਤਿਆਗ, ਆਤਮ ਸਨਮਾਨ ਤੇ ਸੱਚਾਈ ਦਾ ਸਤਿਕਾਰ ਕਰਨ ਦੀ ਸਿੱਖਿਆ ਦਿੱਤੀ ਜਾਂਦੀ ਹੈ। ਤੇ ਉਹਨਾਂ ਨੂੰ ਸਿਖਾਇਆ ਜਾਂਦਾ ਹੈ ਵੀ ਬੁਰਾਈਆਂ ਨਾਲ ਦੁੱਖ ਹੀ ਮਿਲਦਾ ਹੈ ਤੇ ਚੰਗੇ ਕੰਮਾਂ ਨਾਲ ਸੁੱਖ ਮਿਲਦਾ ਹੈ। ਬੁਰਾਈਆਂ ਦੀ ਤੁਲਨਾ ਜ਼ਹਿਰ ਮਿਸ਼ਰਿਤ ਸ਼ਹਿਦ ਨਾਲ ਕੀਤੀ ਜਾਂਦੀ ਆ, ਜੋ ਮਨ 'ਚ ਖਾਣ ਦਾ ਲਾਲਚ ਤਾਂ ਪੈਦਾ ਕਰਦਾ ਹੈ, ਪਰ ਉਹਦੇ ਨਾਲ ਮੌਤ ਵੀ ਪੱਕੀ ਹੈ। ਅੱਗੇ ਉਹ ਦੱਸਦੇ ਨੇ, ਕਹਿੰਦੇ ਇਕਾਗਰਤਾ ਦੀਆਂ ਤਕਨੀਕਾਂ ਦੇ ਅਭਿਆਸ ਨਾਲ ਸਰੀਰ ਤੇ ਮਨ ਦੀ ਚੰਚਲਤਾ ਨੂੰ ਆਪਣੇ ਕਾਬੂ 'ਚ ਕਰ ਲੈਣ ਦੀ ਪ੍ਰਕਿਰਿਆ ਦੇ ਹੈਰਾਜ ਹੈਰਾਨੀਜਨਕ ਨਤੀਜੇ ਜਿਹੜੇ ਨੇ ਸਾਹਮਣੇ ਆਏ ਨੇ, ਜਿਸ ਦੇ ਕਾਰਨ ਕਹਿੰਦੇ ਰਾਂਚੀ 'ਚ ਨੌ ਦਸ ਵਰਿਆਂ ਦੇ ਛੋਟੇ-ਛੋਟੇ ਵਿਦਿਆਰਥੀਆਂ ਦਾ ਇੱਕ ਘੰਟੇ ਵਾਸਤੇ ਜਾਂ ਇਹ ਤੋਂ ਵੀ ਜ਼ਿਆਦਾ ਸਮੇਂ ਤੱਕ ਸਥਿਰ ਆਸਣ 'ਚ ਕਹਿੰਦੇ ਭ੍ਰਿਕੁਟੀ ਦੇ ਵਿਚਕਾਰ ਅਧਿਆਤਮਿਕ ਨੇਚਰ ਨੇਤਰ ਤੇ ਨਜ਼ਰ ਟਿਕਾ ਕੇ ਬਗੈਰ ਅੱਖ ਝਪਕਾਏ ਬੈਠਿਆਂ ਦੇਖਣਾ ਕੋਈ ਕਹਿੰਦੇ ਨਵੀਂ ਗੱਲ ਨਹੀਂ ਹੈਗੀ, ਉਹਨਾਂ ਲਈ ਉੱਥੇ ਇਹ ਆਮ ਹੀ ਗੱਲ ਹੈ। ਕਹਿੰਦੇ ਬਗੀਚੇ ਤੋਂ ਉੱਥੇ ਸ਼ਿਵ ਮੰਦਰ ਹੈ, ਜਿਹਦੇ 'ਚ ਪੂਜਨਿਕ ਲਾਹਿੜੀ ਮਹਾਸ਼ੈ ਦੀ ਮੂਰਤੀ ਲੱਗੀ ਹੋਈ ਹੈ ਤੇ ਰੋਜ਼ਾਨਾ ਦਰਖਤਾਂ ਦੇ ਸੰਘਣੀ ਛਾਂ ਹੇਠ ਪ੍ਰਾਰਥਨਾਵਾਂ ਤੇ ਸ਼ਾਸਤਰਾਂ ਦਾ ਅਧਿਐਨ ਕੀਤਾ ਜਾਂਦਾ ਹੈ।
ਕਹਿੰਦੇ ਯੋਗਦਾ ਸਕੂਲ ਦੇ ਇੱਕ ਪਾਸੇ ਯੋਗਦਾ ਸਤਸੰਗ ਸੇਵਾ ਆਸ਼ਰਮ ਵੀ ਹੈ, ਜਿਹਦੇ 'ਚ ਹਜ਼ਾਰਾਂ ਗਰੀਬ ਰੋਗੀਆਂ ਦਾ ਮੁਫਤ ਇਲਾਜ ਕੀਤਾ ਜਾਂਦਾ ਹੈ ਤੇ ਆਪਰੇਸ਼ਨ ਵੀ ਹੁੰਦੇ ਨੇ ਤੇ ਰੋਗੀਆਂ ਨੂੰ ਦਵਾਈਆਂ ਵੀ ਮੁਫਤ ਦਿੱਤੀਆਂ ਜਾਂਦੀਆਂ ਨੇ। ਹੁਣ ਉਹ ਰਾਂਚੀ ਬਾਰੇ ਦੱਸ ਰਹੇ ਨੇ, ਕਹਿੰਦੇ ਇਹ ਜਿਹੜਾ ਹੈ ਸਮੁੰਦਰੀ ਤਲ ਤੋਂ ਦੋ ਹਜ਼ਾਰ ਫੁੱਟ ਦੀ ਉਚਾਈ ਤੇ ਵਸਿਆ ਹੋਇਆ ਹੈ ਤੇ ਉੱਥੇ ਜਿਹੜਾ ਜਲਵਾਯੂ ਆ ਉਹ ਸ਼ਾਂਤ ਤੇ ਆਨੰਦਦਾਇਕ ਹੈ। ਸਕੂਲ ਜਿਹੜਾ ਹੈਗਾ ਉਹ ਵੀਹ ਏਕੜ ਜ਼ਮੀਨ 'ਚ ਫੈਲਿਆ ਹੋਇਆ ਹੈ ਤੇ ਇਸ ਜ਼ਮੀਨ ਤੇ ਬਣਿਆ ਹੋਇਆ ਬਗੀਚਾ ਕਹਿੰਦੇ ਭਾਰਤ ਦੇ ਸਰਵੋੱਤਮ ਬਗੀਚਿਆਂ 'ਚੋਂ ਇੱਕ ਹੈ। ਇੱਥੇ ਅੰਬ, ਖਜੂਰ, ਅਮਰੂਦ, ਲੀਚੀ ਤੇ ਕਟਹਲ ਦੇ ਪੰਜ ਸੌ ਫਲ ਦੇਣ ਵਾਲੇ ਦਰਖਤ ਲੱਗੇ ਹੋਏ ਨੇ। ਹੁਣ ਉਹ ਲਾਇਬ੍ਰੇਰੀ ਬਾਰੇ ਦੱਸ ਰਹੇ ਨੇ, ਕਹਿੰਦੇ ਰਾਂਚੀ ਦੀ ਲਾਇਬ੍ਰੇਰੀ 'ਚ ਅਣਗਿਣਤ ਰਸਾਲੇ, ਹਜ਼ਾਰਾਂ ਬੰਗਲਾ ਤੇ ਅੰਗਰੇਜ਼ੀ ਭਾਸ਼ਾ ਦੀਆਂ ਪੁਸਤਕਾਂ ਨੇ, ਜੋ ਪੂਰਬ ਤੇ ਪੱਛਮ ਦੇ ਲੋਕਾਂ ਵੱਲੋਂ ਤੋਹਫਿਆਂ ਦੇ ਰੂਪ ਦੇ ਵਿੱਚ ਮਿਲੀਆਂ ਹੋਈਆਂ ਨੇ। ਇੱਥੇ ਕਹਿੰਦੇ ਵਿਸ਼ਵ ਦੇ ਸਾਰੇ ਸ਼ਾਸਤਰਾਂ ਦੇ ਧਰਮ ਗ੍ਰੰਥਾਂ ਦਾ ਸੰਗ੍ਰਹਿ ਵੀ ਹੈ। ਤੇ ਇੱਕ ਚੰਗੀ ਤਰ੍ਹਾਂ ਵਰਗੀਕ੍ਰਿਤ ਅਜਾਇਬ ਘਰ 'ਚ ਕਹਿੰਦੇ ਪੁਰਾਤੱਤਵ, ਭੂ ਵਿਗਿਆਨ ਤੇ ਮਾਨਵ ਵਿਗਿਆਨ ਸੰਬੰਧੀ ਅਨੇਕ ਵਸਤੂਆਂ, ਤਰ੍ਹਾਂ ਤਰ੍ਹਾਂ ਦੇ ਰਤਨਾਂ ਦਾ ਪ੍ਰਦਰਸ਼ਨ ਕਰਕੇ ਰੱਖਿਆ ਹੋਇਆ ਹੈ। ਇਹਨਾਂ 'ਚੋਂ ਜ਼ਿਆਦਾਤਰ ਵਸਤੂਆਂ ਕਹਿੰਦੇ ਮੈਨੂੰ ਈਸ਼ਵਰ ਦੀ ਵਿਸ਼ਾਲ ਧਰਤੀ ਦੇ ਵੱਖੋ ਵੱਖਰੇ ਦੇਸ਼ਾਂ, ਸੂਬਿਆਂ 'ਚ ਸਫ਼ਰ ਦੇ ਦੌਰਾਨ ਭੇਟ ਹੋਈਆਂ। ਕਹਿੰਦੇ ਯਾਦਗਾਰੀ ਨਿਸ਼ਾਨੀਆਂ ਜਿਹੜੀਆਂ ਯੋਗਾਨੰਦ ਜੀ ਨੂੰ ਸਾਰੇ ਲੋਕਾਂ ਨੇ, ਉਹਨਾਂ ਦੇ ਸ਼ਾਗਿਰਦਾਂ ਨੇ, ਦੋਸਤਾਂ ਮਿੱਤਰਾਂ ਨੇ ਦਿੱਤੀਆਂ ਸੀ, ਤਾਂ ਉਹ ਸਾਰੀਆਂ ਉਹਨਾਂ ਨੇ ਇੱਥੇ ਅਜਾਇਬ ਘਰ ਦੇ ਵਿੱਚ ਰੱਖ ਦਿੱਤੀਆਂ ਸੀਗੀਆਂ। ਅੱਗੇ ਉਹ ਦੱਸਦੇ ਨੇ, ਕਹਿੰਦੇ ਦਕਸ਼ਿਣੇਸ਼ਵਰ ਮਠ ਭਾਰਤ 'ਚ ਚੱਲ ਰਹੇ ਯੋਗਦਾ ਸਤਸੰਗ ਸੁਸਾਇਟੀ ਦੇ ਸਾਰੇ ਸਕੂਲ ਤੇ ਵੱਖ-ਵੱਖ ਥਾਵਾਂ ਤੇ ਚੱਲ ਰਹੇ ਆਸ਼ਰਮਾਂ ਦਾ ਮੁੱਖ ਦਫ਼ਤਰ ਹੈ। ਕਹਿੰਦੇ ਯੋਗਦਾ ਸਤਸੰਗ ਸੁਸਾਇਟੀ ਦੀਆਂ ਸਰਗਰਮੀਆਂ 'ਚ ਭਾਰਤ ਭਰ 'ਚ ਰਹਿਣ ਵਾਲੇ ਆਪਣੇ ਮੈਂਬਰਾਂ ਨੂੰ ਤਿਮਾਹੀ ਰਸਾਲਾ ਤੇ ਹਰ ਮਹੀਨੇ ਡਾਕ ਦੁਆਰਾ ਯੋਗ ਦਾ ਪਾਠ ਹੈ ਜਿਹੜਾ ਉਹ ਭੇਜਦਾ ਹੈ। ਕਹਿੰਦੇ ਇਹਨਾਂ ਪਾਠਾਂ 'ਚ ਸ਼ਕਤੀ ਸੰਚਾਰ, ਇਕਾਗਰਤਾ ਤੇ ਧਿਆਨ ਯੋਗ ਦੀਆਂ ਤਕਨੀਕਾਂ ਦਾ ਵਿਸਥਾਰ ਸਹਿਤ ਵਰਣਨ ਹੁੰਦਾ ਹੈ। ਕਹਿੰਦੇ ਕਿਰਿਆ ਯੋਗ ਦੀ ਉੱਚਤਰ ਦੀਖਿਆ ਲੈਣ ਲਈ, ਜੋ ਬਾਅਦ 'ਚ ਕੇਵਲ ਦੀਖਿਆ ਲੈਣ ਦੇ ਯੋਗ ਮੈਂਬਰਾਂ ਨੂੰ ਹੀ ਕਹਿੰਦੇ ਦਿੱਤੀ ਜਾਂਦੀ ਹੈ। ਵੀ ਪਹਿਲੇ ਪੱਧਰ ਦੀ ਜਿਹੜੀ ਦੀਖਿਆ ਉਹ ਤਾਂ ਦੇ ਦਿੰਦੇ ਨੇ ਸਾਰਿਆਂ ਨੂੰ, ਪਰ ਕਹਿੰਦੇ ਉਸ ਤੋਂ ਬਾਅਦ ਜੋ ਉੱਚੇ ਲੈਵਲ ਦੀ ਫੇਰ ਦੀਖਿਆ ਹੁੰਦੀ ਹੈ, ਉਹ ਕਹਿੰਦੇ ਕੇਵਲ ਯੋਗ ਮੈਂਬਰਾਂ ਨੂੰ ਦਿੱਤੀ ਜਾਂਦੀ ਹੈ। ਕਹਿੰਦੇ ਇਹਨਾਂ ਤਕਨੀਕਾਂ ਦਾ ਪੂਰੀ ਨਿਸ਼ਠਾ ਨਾਲ ਅਭਿਆਸ ਕਰਕੇ ਆਪਣੇ ਆਪ ਨੂੰ ਤਿਆਰ ਕਰਨਾ ਜ਼ਰੂਰੀ ਹੁੰਦਾ ਹੈ, ਤਾਂ ਕਿ ਆਪਾਂ ਜਿਹੜੀ ਉੱਚ ਕਿਰਿਆ ਯੋਗ ਦੀ ਦੀਖਿਆ ਜਿਹੜੀ ਉਹ ਲੈ ਸਕੀਏ। ਅੱਗੇ ਉਹ ਕਹਿੰਦੇ ਨੇ ਯੋਗਦਾ ਸਤਸੰਗ ਦੀ ਵਿਦਿਅਕ, ਅਧਿਆਤਮਿਕ ਤੇ ਪਰਉਪਕਾਰੀ ਸਰਗਰਮੀਆਂ ਦੇ ਵਾਸਤੇ ਬਹੁਤ ਗਿਣਤੀ 'ਚ ਅਧਿਆਪਕਾਂ ਤੇ ਕਰਮਚਾਰੀਆਂ ਦੀਆਂ ਸਮਰਪਿਤ ਭਾਵਨਾ ਸੇਵਾਵਾਂ ਦੀ ਜ਼ਰੂਰਤ ਹੁੰਦੀ ਹੈ। ਇੱਥੇ ਕਹਿੰਦੇ ਮੈਂ ਉਹਨਾਂ ਅਧਿਆਪਕਾਂ ਤੇ ਕਰਮਚਾਰੀਆਂ ਦਾ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਬਹੁਤ ਵੱਡੀ ਕਹਿੰਦੇ ਲਿਸਟ ਫਿਰ ਬਣ ਜੂਗੀ। ਹੁਣ ਅੱਗੇ ਉਹ ਦੱਸਦੇ ਨੇ, ਕਹਿੰਦੇ ਸ਼੍ਰੀ ਰਾਈਟ ਨੇ ਰਾਂਚੀ ਦੇ ਅਨੇਕ ਬੱਚਿਆਂ ਨਾਲ ਦੋਸਤੀ ਪਾ ਲਈ ਸੀ। ਸਾਦੀ ਜਿਹੀ ਧੋਤੀ ਪਹਿਨ ਕੇ ਕਹਿੰਦੇ ਉਹ ਕਾਫੀ ਸਮਿਆਂ ਸਮੇਂ ਤੱਕ ਬੱਚਿਆਂ ਦੇ ਵਿੱਚ ਫਿਰਦੇ ਰਹਿੰਦੇ ਹੁੰਦੇ ਸੀ, ਉਹਨਾਂ ਨਾਲ ਉਹਨਾਂ ਦੀ ਦੋਸਤੀ ਹੋ ਗਈ ਸੀ। ਕਹਿੰਦੇ ਮੁੰਬਈ, ਰਾਂਚੀ, ਕੋਲਕਾਤਾ ਤੇ ਸ਼੍ਰੀ ਰਾਮਪੁਰ ਜਿੱਥੇ ਜਿੱਥੇ ਵੀ ਉਹ ਮੇਰੇ ਨਾਲ ਗਏ, ਕਹਿੰਦੇ ਮੇਰੇ ਸਕੱਤਰ ਨੇ ਆਪਣੇ ਸਫ਼ਰ ਰੋਜ਼ਨਾਮਚੇ 'ਚ ਉਹਨਾਂ ਸਾਰੀਆਂ ਥਾਵਾਂ ਦਾ ਸਹਿਜਮਈ ਸੁੰਦਰ ਵਿਸਥਾਰਪੂਰਵਕ ਵਰਣਨ ਲਿਖਿਆ। ਇੱਕ ਦਿਨ ਕਹਿੰਦੇ ਸ਼ਾਮ ਨੂੰ ਫਿਰ ਮੈਂ ਉਹਨਾਂ ਤੋਂ ਪੁੱਛਿਆ ਵੀ ਡਿੱਕ, ਭਾਰਤ ਬਾਰੇ ਤੇਰਾ ਕੀ ਖਿਆਲ ਹੈ? ਤਾਂ ਕਹਿੰਦੇ ਉਹਨਾਂ ਨੇ ਵਿਚਾਰ ਮਗਨ ਹੁੰਦਿਆਂ ਕਿਹਾ, ਸ਼ਾਂਤੀ। ਕਹਿੰਦੇ ਇੱਥੇ ਲੋਕਾਂ ਦੇ ਸੁਭਾਅ ਦੇ ਵਿੱਚ ਹੀ ਸ਼ਾਂਤੀ ਹੈ। ਤਾਂ ਸਾਥੀਓ, ਇਸ ਸੁੰਦਰ ਸੰਦੇਸ਼ ਦੇ ਨਾਲ ਹੀ ਅੱਜ ਦਾ ਇਹ ਅਧਿਆਇ ਹੈ ਜਿਹੜਾ ਸਮਾਪਤ ਹੁੰਦਾ ਹੈ। ਤੁਸੀਂ ਸਭ ਨੇ ਮੈਨੂੰ ਇੰਨੇ ਪਿਆਰ ਨਾਲ ਸੁਣਿਆ, ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਹੈ। ਜੇ ਤੁਹਾਨੂੰ ਮੇਰਾ ਇਹ ਸਵਾਧਿਆਇ ਚੰਗਾ ਲੱਗਦਾ ਹੈ ਤਾਂ ਆਪਣੇ ਹੋਰਨਾਂ ਸਾਥੀਆਂ ਨਾਲ ਸ਼ੇਅਰ ਵੀ ਜ਼ਰੂਰ ਕਰੋ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਵੀ ਕਰੋ ਤੇ ਹਾਈਪ ਵੀ ਕਰੋ। ਆਪਾਂ ਜਲਦੀ ਫੇਰ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।